ਜੀ ਸਰ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਥਾਣਾ ਕੋਟ ਈਸੇ ਖਾਂ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜੋ ਜਦੋਂ ਉਹਨਾਂ ਨੇ ਮੁਕੱਦਮਾ ਨੰਬਰ ਦੋ ਸੌ ਛੇ ਅ, ਮਿਤੀ ਨੌਂ ਅਕਤੂਬਰ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਵਿੱਚ ਤਿੰਨ ਵਿਅਕਤੀਆਂ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਵਿਅਕਤੀਆਂ ਦੀ ਪਛਾਣ ਗੁਰਪਿੰਦਰ ਸਿੰਘ ਉਰਫ ਭਿੰਦਾ, ਵਾਸੀ ਸੈਦ ਮੁਹੰਮਦ, ਜ਼ਿਲ੍ਹਾ ਮੋਗਾ, ਜਰਨੈਲ ਸਿੰਘ ਉਰਫ ਜੈਲਾ, ਵਾਸੀ ਪੀਰ ਮੁਹੰਮਦ, ਜ਼ਿਲ੍ਹਾ ਫਿਰੋਜ਼ਪੁਰ ਅਤੇ ਆਕਾਸ਼ਦੀਪ ਆਕਾਸ਼ਦੀਪ ਸਿੰਘ ਉਰਫ ਆਕਾਸ਼, ਵਾਸੀ ਲਹਿਰਾ ਬੇਟ, ਜ਼ਿਲ੍ਹਾ ਫਿਰੋਜ਼ਪੁਰ ਵਜੋਂ ਹੋਈ। ਇਹ ਤਿੰਨੋਂ ਵਿਅਕਤੀ ਆਪਣੀ ਆਈ ਟਵੰਟੀ ਕਾਰ, ਜਿਸ ਦਾ ਨੰਬਰ ਪੀ ਬੀ ਪੰਜ ਏ ਜੀ ਉੱਨੀ ਬਾਈ ਹੈ, ਇਸ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਸੀ ਤੇ ਇਹਨਾਂ ਨੂੰ ਅ, ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਤੇ ਰੋਕ ਕੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲੋਂ ਇਹ ਚਾਰ ਸੌ ਗ੍ਰਾਮ ਹੈਰੋਇਨ ਪ੍ਰਾਪਤ।
ਇਹ ਸਰ ਕਿੱਥੋਂ ਲੈ ਕੇ ਆਏ ਸੀਗੇ, ਕੁਝ ਪਤਾ ਲੱਗਾ ਜੀ?
ਇਹਨਾਂ ਦਾ ਅੱਜ ਰਿਮਾਂਡ ਲਿਆ ਜਾ ਰਿਹਾ ਜੀ ਤੇ ਇਹਨਾਂ ਤੋਂ ਹੋਰ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਕਿੱਥੋਂ ਲੈ ਕੇ ਆਏ ਆ। ਮੋਸਟ ਪ੍ਰੋਬਬਲੀ ਇਹ ਉਧਰੋਂ ਫਿਰੋਜ਼ਪੁਰ ਦੇ ਦੋ ਰਹਿਣ ਵਾਲੇ ਆ, ਉੱਥੋਂ ਹੀ ਲੈ ਕੇ ਆਏ।
ਇਹਦਾ ਸੰਪਰਕ ਕਿਵੇਂ ਹੋਇਆ ਤਿੰਨਾਂ ਦਾ ਆਪਸ 'ਚ ਜੀ? ਕੀ ਰਿਲੇਸ਼ਨ ਕੀ ਉਹਨਾਂ ਦਾ?
ਉਹ ਵੀ ਅ, ਜਾਂਚ ਦਾ ਵਿਸ਼ਾ ਜੀ, ਹਲੇ ਉਹਦੀ ਡਿਟੇਲ 'ਚ ਪੜਤਾਲ ਕੀਤੀ ਜਾ ਰਹੀ।
ਅਹ ਜਿਹੜੀ ਗੱਡੀ ਸਰ ਬਰਾਮਦ ਹੋਈ ਹੈ, ਉਹ ਕਿਹਦੀ ਹੈ ਸਰ?
ਸਾਰੇ ਡਾਕੂਮੈਂਟਸ ਵੀ ਵੈਰੀਫਾਈ ਕੀਤੇ ਜਾ ਰਹੇ ਨੇ ਵੀ ਗੱਡੀ ਕਿਹਦੇ ਨਾਮ ਤੇ ਹੈ, ਕਿਸੇ ਦੀ ਮੰਗ ਕੇ ਲੈ ਕੇ ਆਏ ਸੀ ਜਾਂ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਸੀ, ਉਹ ਵੀ ਅ, ਉਹਦੀ ਜਾਂਚ ਕੀਤੀ ਜਾ ਰਹੀ।
ਅਹ ਪਹਿਲਾਂ ਕੋਈ ਮਾਮਲਾ ਦਰਜ ਹੈ ਸਰ ਇਹਨਾਂ ਦੇ?
ਨਹੀਂ ਜੀ, ਮੁਤਾਬਕ ਰਿਕਾਰਡ ਦੇ ਇਹਨਾਂ ਦੇ ਉੱਤੇ ਪਹਿਲਾਂ ਕੋਈ ਮੁਕੱਦਮਾ।